ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰਾ ਨਾਮ ਵਿਕਰਮਜੀਤ ਸਿੰਘ ਆ ਪਿੰਡ ਮੇਰਾ ਲਖੋਵਾਲ ਆ ਸਾਡੀ ਕਰਿਆਨੇ ਦੀ ਸ਼ੌਪ ਜਿਹੜੀ ਆ ਹੱਲੇ ਚੱਕ ਪਿੰਡ ਮੇਨੂ ਰੰਗਲਾ ਰੋਡ ਦੇ ਉੱਪਰ ਆ ਔਰ ਰਾਤ ਨੂੰ 1 ਵਜੇ ਤੇ ਕੋਈ 19 ਕਿ ਮਿੰਟ ਦੇ ਉੱਪਰ ਇੱਕ ਸਾਕਸ਼ ਆਂਦਾ ਹੈ ਜਿਹੜਾ ਕਿ ਸਾਡੇ ਥੱਲੇ ਉੱਪਰ ਦੁਕਾਨ ਆ ਥੱਲੇ ਬੇਸਮੈਂਟ ਆ ਔਰ ਬੇਸਮੈਂਟ ਦੇ ਦੋਨੋਂ ਜਿੰਦਰੇ ਜਿਹੜੇ ਤੋੜ ਕੇ ਬੜੀ ਹੀ ਚਲਾਕੀ ਦੇ ਨਾਲ ਕਿਉਂਕਿ ਬਾਹਰ ਸਾਡੇ ਸਰਚ ਲਾਈਟਾਂ ਵੀ ਲੱਗੀਆਂ ਹੋਈਆਂ ਐ ਇੰਨੀ ਰੋਸ਼ਨੀ ਦੇ ਵਿੱਚ ਨਾਓ ਕਿਸੇ ਤੋਂ ਡਰ ਰਿਹਾ ਸੀ ਤੇ ਨਾ ਇਹਨੂੰ ਕਿਸੇ ਚੀਜ਼ ਦਾ ਕੋਈ ਖੌਫ ਸੀ ਵੀ ਜਿਸ ਤਰ੍ਹਾਂ ਕੋਈ ਮੈਨੂੰ ਆ ਕੇ ਫੜ ਵੀ ਲ ਸਕਦਾ ਔਰ ਇੰਨੀ ਚਲਾਕੀ ਦੇ ਨਾਲ ਉਹਨੇ ਦੋਨੇ ਜਿੰਦਰੇ ਤੋੜੇ ਆ ਔਰ ਜਿੰਦਰਿਆਂ ਨੂੰ ਤੋੜ ਕੇ ਤੇ ਪਤਾ ਨਹੀਂ ਕਿੱਥੇ ਨਾਲ ਹੀ ਹਰੇ ਲੱਗਦਾ ਵੀ ਲੈ ਗਿਆ ਤੇ ਬਚਾ ਸਾਡਾ ਇਸ ਕਰਕੇ ਹੋ ਗਿਆ ਕਿ ਸਾਡੇ ਅੰਦਰ ਸ਼ਟਰ ਨੂੰ ਸੈਂਟਰ ਲੌਕ ਲੱਗੇ ਹੋਏ ਸੀ ਜਿਹਦੇ ਕਰਕੇ ਸਾਡਾ ਬਚਾ ਹੋ ਗਿਆ ਨਹੀਂ ਤਾਂ ਉਹਨਾਂ ਨੇ ਪਤਾ ਨਹੀਂ ਅੰਦਰ ਗਡਾਉਣ ਦੇ ਵਿੱਚ ਥੱਲੇ ਪਤਾ ਨਹੀਂ ਕਿੰਨਾ ਕ ਸਾਮਾਨ ਪਿਆ ਜਿਹੜਾ ਕਿ ਉਹ ਰਾਤ ਚੋਰੀ ਕਰ ਸਕਦੇ ਕਾਫੀ ਸਾਮਾਨ ਆ ਥੱਲੇ ਹਾਂਜੀ ਕਿਉਂਕਿ ਬੇਸਮੈਂਟ ਸਾਰੀ ਥੱਲੇ ਆ ਜੋ ਵੀ ਹੈ ਸਾਰਾ ਸਮਾਨ ਜੋ ਵੀ ਪੇਟੀਆਂ ਜੋ ਵੀ ਖੰਡ ਦਾਲਾਂ ਸਭ ਥੱਲੇ ਹੀ ਆ ਉੱਪਰ ਤੇ ਮਤਲਬ ਥੋੜਾ ਥੋੜਾ ਉੱਪਰ ਮੇਨ ਜਿਹੜਾ ਸਮਾਨ ਸਾਨੂੰ ਜ਼ਰੂਰਤ ਹੁੰਦੀ ਉਹ ਵੀ ਲਗਾਈਦਾ ਬਾਕੀ ਥੱਲੇ ਘਡੌਂ ਦੇ ਵਿੱਚ ਸਟੋਰ ਕੀਤਾ ਹੋਇਆ ਸਮਾਨ ਉਸਨੇ ਹੱਥ ਚ ਲੋਹੇ ਦੀ ਰੌਡ ਵੀ ਫੜੀ ਸੀ ਜਿੱਦਾਂ ਸੀ ਸੀਟੀਵੀ ਚ ਨਜ਼ਰ ਆ ਰਿਹਾ ਉਹ ਸੈਂਟਰ ਲੌਕ ਤੋੜਨ ਦੀ ਵੀ ਕੋਸ਼ਿਸ਼ ਕੀਤੀ ਉਹਨੇ ਸੈਂਟਰ ਲੌਕ ਲੱਗਦਾ ਉਹ ਕੋ ਟੁੱਟਾ ਨਹੀਂ ਸਿਰਫ ਉਹ ਕੋ ਜਿੰਦਰਾ ਹੀ ਟੁੱਟੇ ਆ ਗਏ ਸੀਸੀਟੀਵੀ ਵਿੱਚ ਜਦੋਂ ਕੋਈ 15 16 ਮਿੰਟੋ ਲਗਾਤਾਰ ਕੋਸ਼ਿਸ਼ ਕਰਦਾ ਰਿਹਾ ਸ਼ਟਰ ਤੋੜਨ ਦੀ ਲੇਕਿਨ ਇਸ ਦੌਰਾਨ ਹਰਾਨੀ ਵਾਲੀ ਗੱਲ ਹੈ ਕਿ ਨਾ ਕੋਈ ਗਸ਼ਤ ਹੈ ਇੱਥੇ ਨਾ ਕੋਈ ਲੋਕ ਜਿਨ੍ਹਾਂ ਨੇ ਦੇਖਿਆ ਹੋਵੇਗਾ ਹਾਲਾਂਕਿ ਰੋਸ਼ਨੀ ਕਾਫੀ ਹੁੰਦੀ ਹੈ ਇੱਥੇ ਰੋਸ਼ਨੀ ਬਹੁਤ ਜ਼ਿਆਦਾ ਸਾਡੀਆਂ ਤਿੰਨ ਸਰਚ ਲਾਈਟਾਂ ਬਾਹਰ ਲੱਗੀਆਂ ਹੋਈਆਂ ਔਰ ਕੀੜੀ ਵੀ ਥੱਲੇ ਤੁਰਦੀ ਦਿਖਦੀ ਆ ਵੀ ਹਾਂ ਵੀ ਇੱਥੇ ਥੱਲੇ ਕੀ ਚੀਜ਼ ਪਈ ਹੋਈ ਆ ਫਿਰ ਵੀ ਉਹ ਇੰਨਾ ਬੇਖੌਫ ਹੋ ਕੇ ਜਿੰਦਰੇ ਤੋੜ ਰਿਹਾ ਸੀ ਔਰ ਲੋੜ ਤੇ ਪਹਿਲੇ ਵੀ ਵਾਰਦਾਤਾ ਹੋ ਚੁੱਕੀ ਐ ਜਿਹੜੀ ਇੱਕ ਸੰਿਆਰੇ ਦੇ ਦੁਕਾਨ ਤੇ ਇੱਕ ਸਾਹਮਣੇ ਤੁਹਾਡੇ ਮਕੈਨਿਕ ਹਾਂ ਜੀ ਕਿੰਨੀਆਂ ਵਾਰ ਦਤਾ ਉਹ ਚਿੱਤੇ ਹੋ ਇੱਥੇ ਘੱਟੋ ਘੱਟ ਵੀ 4-5 ਵਾਰ ਦਤਾ ਹੋ ਗਏ ਤੀਜੀ ਵਾਰੀ ਤੇ ਸਾਡੀ ਸ਼ੌਪ ਦੀ ਹੋ ਗਿਆ ਤੇ ਲੱਗਦਾ ਨਹੀਂ ਹੈ ਕਿ ਪੁਲਿਸ ਦੀ ਗਸ਼ਤ ਹੋਣੀ ਚਾਹੀਦੀ ਰਾਤ ਵੇਲੇ ਰਾਤ ਨੂੰ ਜ਼ਰੂਰ ਗਸ਼ਤ ਹੋਣੀ ਚਾਹੀਦੀ ਹੈ ਕਿਉਂਕਿ ਨਸ਼ੇੜੀ ਹੈ ਸਾਰੇ ਜੋ ਵੀ ਹੈ ਕੰਮ ਕਰਦੇ ਆ ਕੋਈ ਦੂਸਰਾ ਆਮ ਬੰਦਾ ਤੇ ਕਰਦਾ ਨਹੀਂ ਨਸ਼ਾ ਇੰਨਾ ਵੱਧ ਚੁੱਕਾ ਹੈ ਕਿ ਇਹਨਾਂ ਨੂੰ ਜਦੋਂ ਪੈਸੇ ਨਹੀਂ ਮਿਲਦੇ ਤੇ ਜਾ ਕੇ ਦੁਕਾਨਾਂ ਜਾਂ ਘਰਾਂ 'ਚ ਲੁੱਟਖੋ ਕਰਦੇ ਆ ਰਾਤ ਦੇ ਟਾਈਮ ਤੇ ਉਹ ਵੀ ਦੇਖੋ 1:19 ਤੇ ਕਿਹੜਾ ਬੰਦਾ ਵੀ ਜਿੰਨੂੰ ਰਾਤ ਜਾਗ ਆਂਦੀ ਹੋएगी ਇਹ ਰਾਤ ਨੂੰ ਬੇਖੌਫ ਘੁੰਮਦੇ ਆ ਸੜਕਾਂ ਦੇ ਉੱਪਰ ਪੁਲਿਸ ਦੀ ਗਸ਼ਤ ਚਾਹੀਦੀ ਹੈ ਜਿਹੜਾ ਵੀ ਰਾਤ ਨੂੰ ਕੋਈ ਬੰਦਾ ਇਸ ਤਰ੍ਹਾਂ ਅਨਪਛਾਤਾ ਦਿਖਦਾ ਆ ਉਸ ਨੂੰ ਆਪਣੀ ਹਿਰਾਸਤ ਚ ਲੈ ਕੇ ਉਸ ਤੋਂ ਪੁੱਛਗਿੱਛ ਕੀਤੀ ਜਾਵੇ ਤਾਂ ਜੋ ਇਹ ਜੋ ਵਾਰਦਾਤਾਂ ਹੋ ਰਹੀਆਂ ਬਾਰ-ਬਾਰ ਇਹਨਾਂ ਤੇ ਠੱਲ ਪਾ ਸਕੇ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ ਸ੍ਰੀ ਸਾਈ ਗਰੁੱਪ ਆਫ ਇੰਸਟੀਟਿਊਟਸ